ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਉੱਪਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਇਸ ਘਰ 'ਚ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ, ਅੱਜ ਫੇਰ ਪਹੁੰਚੇ ਆ। ਟੌਪ ਦੀਆਂ ਵਹਿੜਾਂ ਦਿਖਾਵਾਂਗੇ, ਬਹੁਤ ਹੀ ਸੋਹਣੀਆਂ ਸੁਨੱਖੀਆਂ, ਚਾਰ ਗੱਬਣਾਂ ਦਿਖਾਵਾਂਗੇ ਤੇ ਇੱਕ ਬਿਲਕੁਲ ਤਾਜੀ ਸੂਈ ਆ ਚੱਫ, ਤੇ ਇੱਕ ਨਗੀਨਾ ਦਿਖਾਉਣਾ ਆਪਾਂ ਜਰਸੀ, ਬਹੁਤ ਹੀ ਟੌਪ ਦੀ, ਅਜੇ ਖੀਰੀ ਆ ਤੇ ਪੰਜਾਂ ਮਹੀਨਿਆਂ ਦੀ ਗੱਭਣ, ਛੇਵਾਂ ਚੱਲ ਪੈਣਾ। ਬਾਕੀ ਡਿਟੇਲ ਵੀਰ ਕੋ ਲੈ ਲਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਨੇ ਆ, ਇਹਨਾਂ ਵੈੜਾਂ ਦੀ ਡਿਟੇਲ ਲੈਨੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਜੀ, ਕਿੱਦਾਂ ਹਾਲ ਚਾਲ?
ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਠੀਕ ਹੈ ਜੀ। ਤੇ ਅੱਜ ਕਿੰਨੀਆਂ ਵੈੜਾਂ ਆਪਣੇ ਕੋਲ?
ਅੱਜ ਆਪਣੇ ਕੋਲ ਪੰਜ ਆ ਭਾਜੀ। ਇੱਕ ਸੂਈ ਆ, ਚਾਰ ਗੱਬਣਾ ਵਾ।
ਠੀਕ ਹੈ। ਠੀਕ ਹੈ ਜੀ।
ਇਹ ਵੀ ਸਵੇਰੇ ਤੜਕੇ ਤਿੰਨ ਵਜੇ ਸੂਈ ਆ ਅੱਜ।
ਅੱਜ ਹੀ ਸੂਈ ਹੈ।
ਹਾਂਜੀ, ਅੱਜ ਹੀ। ਥੋੜਾ ਬੋਲਾ ਕੱਢਿਆ ਵਾ ਚਾਰ ਕਿਲੋ ਵੱਛੀ ਦਾ।
ਠੀਕ ਹੈ ਜੀ।
ਚਾਰ ਦੰਦ ਵੈੜ ਸੂਈ।
ਤੇ ਬਾਕੀ ਸੋਹਣੀਆਂ ਸੁਨੱਖੀਆਂ ਸਾਰੀਆਂ ਪੂਰੀਆਂ।
ਦੇਖੋ ਜੀ, ਮਹਾਰਾਜ ਦੀ ਕਿਰਪਾ ਪੂਰੀ।
ਜੀ।
ਹਾਂਜੀ।
ਐਡਰੈਸ ਵੀਰ ਜੀ ਬੋਲ ਦਿਓ ਆਪਣਾ।
ਐਡਰੈਸ ਵੀਰੇ ਪਿੰਡ ਉੱਪਲ ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ।
ਜੀ, ਠੀਕ ਹੈ ਜੀ।
ਹਾਂਜੀ।
ਤੇ ਨਾਮ ਕੀ ਵੀਰ ਜੀ ਆਪਣਾ?
ਗੁਰਜੀਤ ਨਾਮ ਆ ਭਾਜੀ ਮੇਰਾ।
ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਹੈਗਾ ਬਿਆਸੀ ਚੁਰਾਸੀ ਜ਼ੀਰੋ ਸਤਾਸੀ ਜ਼ੀਰੋ ਤੇਤੀ।
ਠੀਕ ਹੈ ਜੀ।
ਇਹ ਤੇ WhatsApp ਚੱਲਦਾ। ਦੂਜਾ ਹੈਗਾ ਅਠਾਨਵੇਂ ਇੱਕ ਚੁਰੰਜਾ ਪੱਚੀ ਸੱਤ ਤਿਰਾਸੀ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਆਪਾਂ ਦਿਖਾਉਨੇ ਆ ਤੁਹਾਨੂੰ ਟੌਪ ਦੀਆਂ ਵੈੜਾਂ ਵਾਂ, ਸੋਹਣੀਆਂ ਸੁਨੱਖੀਆਂ। ਕਿੰਨੇ ਦੁੱਧ ਵਾਲੀਆਂ ਵੀਰ ਜੀ ਇਹ?
ਤੇ ਵੀਰੇ ਆਪਣੇ ਕੋਲ ਵੀਹ ਤੋਂ ਤਾਂ ਹੀ ਆ ਸਾਰੀਆਂ, ਤੇ ਵੱਡੀ ਗਾਂ ਜਿਹੜੀ ਚਾਲੀ ਪਲੱਸ ਵਿੱਚ।
ਤੇ ਇੱਕ ਆਪਾਂ ਜਰਸੀ ਦੇਣੀ ਆ।
ਇੱਕ ਜਰਸੀ, ਉਹਦੇ ਨਗੀਨਾ ਹੀ ਆ ਭਾਜੀ, ਸੋਲਾਂ ਮਹੀਨਿਆਂ ਦਾ ਬੱਚਾ ਵਾ, ਇੱਕ ਤਰੀਕ ਤੇ ਛੇਵਾਂ ਮਹੀਨਾ ਲੱਗ ਗਿਆ ਗਾਂ ਗੱਭਣ।
ਅਜੇ ਦੁੱਧ ਵਾਲੇ ਦੰਦ ਆ।
ਦੁੱਧ ਵਾਲੇ ਦੰਦ ਸਾਰੇ।
ਠੀਕ ਆ, ਸੋਹਣੀ ਸੁਨੱਖੀ ਪੂਰੀ, ਕੈਮਰਾ ਮਾਰ ਦਿੰਦੇ ਇੱਕ ਨਾ।
ਹਾਂਜੀ, ਇਹ ਲਾਸਟ ਤੇ ਦਿਖਾ ਲਾਂਗੇ ਆਪਾਂ।
ਬਾਕੀ ਬਰੀਡ ਵਾਲੀ, ਪੂਰੀ ਨਸਲ ਵਾਲੀ ਆ। ਇਹ ਤੁਹਾਨੂੰ ਲਾਸਟ ਤੇ ਪੀਸ ਦਿਖਾਵਾਂਗੇ। ਮੁੱਲ ਬਿਲਕੁਲ ਜਾਇਜ਼ ਕਰਨੇ ਆ ਭਾਜੀ ਨੇ। ਤੇ ਸ਼ੁਰੂਆਤ ਆਪਾਂ ਕਰਦੇ ਆ ਤਾਜੀ ਸੂਈ ਤੋਂ।
ਤਿੰਨ ਵਜੇ ਗਾਂ ਸੂਈ ਹੈ ਸਵੇਰੇ, ਚਾਰ ਦੰਦ ਵੈੜ।
ਅੱਜ ਹੀ ਸੂਈ, ਅੱਜ ਹੀ ਸੂਈ ਆ ਤਿੰਨ ਵਜੇ।
ਵੇਖੋ।
ਤੇ ਆਹ ਵੇਖੋ ਜੀ, ਹਵਾਨਾ ਕਰੋ ਚੈੱਕ ਇਹਦਾ ਕਰਮਾਂ ਵਾਲੀ ਦਾ।
ਇਦਾਂ ਥੱਲੇ ਬਹਿ ਜਾਓ ਭਾਜੀ, ਵੇਖ ਭਾਵੇਂ ਇਦਾਂ ਧਾਰਾਂ ਮਾਰੀ ਆ, ਵੇਖ ਲਓ ਵੀ ਬੋਲਾ
ਆਹ ਵੇਖ ਲਓ, ਖੱਟੇ ਰੰਗ ਦਾ ਬੋਲਾ ਹੀ ਆ ਜੇ।
ਕਿਤੇ ਭਾਜੀ, ਸੀਲੀਆਂ ਵੱਛੀ ਦੀਆਂ।
ਆਹ ਵੇਖੋ, ਕਰੋ ਚੈੱਕ।
ਵੇਖ
ਅਜੇ ਚੰਗਾਇਆ ਬੱਚੇ ਨੂੰ ਥੋੜਾ ਬਹੁਤਾ ਕਿ ਨਹੀਂ?
ਬੱਚੇ ਨੂੰ ਜਗਾ ਕੇ ਚਾਰ ਕਿਲੋ ਚੋਈ ਆ ਵੱਛੀ।
ਅੱਛਾ, ਚਾਰ ਕੁ ਕਿਲੋ ਚੋਈ ਆ।
ਹਾਂ,
ਤੇ ਹਵਾਨਾ ਚੈੱਕ ਕਰੋ ਜੀ ਕਰਮਾਂ ਵਾਲੀ ਕੋ, ਮੂੰਹ ਤੋਂ ਚਾਰ ਦੰਦ।
ਚਾਰ ਦੰਦ ਵੈੜ ਆ ਭਾਜੀ, ਪਹਿਲਾ ਸੂਆ, ਚਾਰ ਦੰਦ।
ਤੇ ਬੱਚਾ ਕੀ ਵੀਰ ਜੀ ਮਗਰ?
ਵੱਛਾ ਭਾਜੀ, ਵੱਛਾ ਆਹੋ
ਵੱਛਾ। ਵੱਛਾ ਟੀਕਾ ਕਿਸੇ ਨੇ ਚੰਗਾ ਲਵਾਇਆ ਸੀ ਤੇ ਦੇ ਵੱਛਾ, ਦੇ ਵੱਛਾ ਦਿੱਤਾ ਜੀ।
ਦਾ ਪਰ ਦਿੱਤਾ ਵੱਛਾ ਦਿੱਤਾ। ਹਾਂਜੀ,
ਤੇ ਬਾਕੀ ਸੋਹਣੀ ਸੁਨੱਖੀ ਵੇਖੋ ਕਿੰਨੀ ਆ ਜੀ, ਕੁਆਲਿਟੀ ਚੈੱਕ ਕਰੋ। ਤੋਰੋ ਵੀਰ ਜੀ ਇਹਨੂੰ। ਆਹ ਵੇਖੋ ਜੀ, ਇੱਕ ਨਾ ਚੈੱਕ ਕਰੋ ਵੈੜ ਨੂੰ।
ਦੇਖ।
ਆਹ ਵੇਖੋ, ਕੁਆਲਿਟੀ ਵੇਖੋ ਜੀ, ਬੋਲਦੀ ਆ ਜੀ ਮੂੰਹੋਂ। ਅਜੇ ਮੂੰਹ ਤੋਂ ਚਾਰ ਦੰਦ, ਅਜੇ ਤੇ ਛੋਟੀ ਬੱਚੀ ਆ ਕੇ ਫੇ ਪਹਿਲਾ ਹੀ ਸੂਆ ਸੂਈ ਆ ਜੀ, ਪਹਿਲਾ ਹੀ ਸੂਆ ਸੂਈ ਆ ਜੀ।
ਹਾਂਜੀ, ਤਿੰਨਾਂ ਸਾਲਾਂ ਦੀ ਵੈੜ ਆ ਜੀ।
ਆ ਜਾਓ, ਕਮਾ ਲਓ।
ਆਹ ਵੇਖੋ ਜੀ, ਬਾਕੀ ਵੈੜ ਦੁੱਧ ਵਾਲੀ ਆ, ਚੰਗੀ ਆ, ਸੋਹਣੀ ਸੁਨੱਖੀ। ਹਵਾਨਾ ਜਿਹੜਾ ਵੇਖੋ ਵੀ ਕਿੰਨਾ ਸੋਹਣਾ ਤਿਆਰ ਕੀਤਾ, ਅੱਗੇ ਨੂੰ ਵੀ ਉਹਨਾਂ, ਪਿੱਛੇ ਨੂੰ ਵੀ ਉਹਨਾਂ ਜੀ।
ਭਾਜੀ ਇੰਨੀ ਵੱਛੀ ਸੀਲ ਆ ਵੀ ਜਿੱਥੇ ਮਰਜ਼ੀ ਥੱਲੇ ਬਹਿ ਜਾਓ ਵੱਛੀ ਦੇ। ਦੇਖੋ
ਥਣਾ ਦਾ ਗੈਪ ਵੀ ਚੈੱਕ ਕਰ ਲਓ ਤੇ ਥਣ ਵੇਖੋ ਕਿੱਡਾ ਸੋਹਣਾ ਲੱਗਾ, ਐ ਪੂਰਾ ਗੜਵਾ ਥਣ ਲੱਗਾ ਵਾ।
ਪੀੜੀ ਦੇ ਪਾਵਿਆਂ ਵਾਂਗੂ ਅੱਡੋ ਅੱਡ।
ਤੇ ਅਜੇ ਬੋਲੇ ਤੇ ਹੀ ਆ, ਚਿਮਚਿਆਂ ਵਾਲਾ ਬੋਲਾ ਖਾਵੇ ਆ ਕੇ ਕੋਈ। ਕਰੋ ਚੈੱਕ, ਬਾਕੀ ਬਰੀਡ ਵਾਲੀ ਚੰਗੀ ਆ। ਹਾਂਜੀ ਵੀਰ ਜੀ, ਦੁੱਧ ਕਿੰਨਾ ਕੁ ਚਵਾਊਗੀ ਇਹ?
ਵੀਰੇ ਵੱਛੀ ਤੇਈ ਚੌਵੀ ਕਿਲੋ ਦੁੱਧ ਆਰਾਮ ਨਾਲ ਦਊਗੀ ਭਾਜੀ।
ਠੀਕ ਆ।
ਹਾਂ,
ਤੇ ਇਹਦਾ ਮੁੱਲ ਕਿੰਨਾ ਕਰਾਂਗੇ ਆਪਾਂ?
ਮੁੱਲ ਕਰਾਉਣਾ ਭਾਜੀ ਭਾਵੇਂ ਜਿੰਨਾ ਮਰਜ਼ੀ ਕਰਾਈ ਜਾਓ, ਅੱਸੀ ਪਚਾਸੀ ਕਰਾਈ ਜਾਓ, ਜੋ ਮਰਜ਼ੀ ਕਰਾਈ ਜਾਓ, ਸੱਤਰ ਹਜ਼ਾਰ ਚੋਂ ਛੋੜ ਕਰ ਦਿਆਂਗੇ ਮੌਕੇ ਤੇ।
ਹਾਂਜੀ, ਮੌਕੇ ਤੇ ਮਾਣ ਤਾਂ ਥੋੜਾ ਬਹੁਤਾ ਹੁਣੇ ਨਾ ਕਰ ਦਈਏ, ਕਰ ਦਈਏ ਦੋ ਹਜ਼ਾਰ ਤੱਕ।
ਮੈਂ ਕਿਹਾ ਤੁਸੀਂ ਦੱਸ ਦਿਓ, ਜੋ ਹੁਣੇ ਕਰ ਦੋ, ਕਰ ਦੋ।
ਠੀਕ ਆ। ਇਹ ਅਠਾਹਠ ਹਜ਼ਾਰ ਦੀ, ਉਹ ਚੋਂ ਮੌਕੇ ਤੇ ਆਪਣੀ ਮਰਜ਼ੀ ਨਾਲ ਛੋੜ ਕਰ ਦਿਓ।
ਅਠਾਹਠ ਹਜ਼ਾਰ ਦੀ ਵੱਛੀ ਦੇ ਦਾਂ, ਛੋੜ ਕਰ ਦਾਂਗੇ ਅਠਾਹਠ ਚੋਂ, ਪਰ ਵੱਛੀ ਦੀਆਂ ਸਿਫਤਾਂ ਵੇਖੋ ਤੁਸੀਂ।
ਬਾਕੀ ਕਮੀ ਪੇਸ਼ੀ ਕੋਈ ਨਹੀਂ ਹੈ ਜੀ, ਸਾਹਮਣੇ ਕੋਈ ਕਮੀ ਪੇਸ਼ੀ ਨਜ਼ਰ ਨਹੀਂ ਆਉਂਦੀ, ਸੋਹਣੀ ਸੁਨੱਖੀ ਆ ਜੀ ਪੂਰੀ।
ਹਾਂਜੀ,
ਠੀਕ ਆ। ਤੇ ਦੂਜੇ ਨੰਬਰ ਵਾਲੀ ਦਿਖਾਉਨੇ ਆ, ਵੱਡੀ ਗਾਂ ਵਾ ਇਹ।
ਮੈਂ ਕਿਹਾ ਭਾਜੀ ਭਾਵੇਂ ਐਦਾਂ ਹੀ ਥੱਲੇ ਦੋਵੇਂ ਬੰਨੇ ਬਹਿ ਜਾ ਇਹਦੇ ਵੀ।
ਆਹ ਵੇਖੋ, ਹਵਾਨਾ ਚੈੱਕ ਕਰੀਏ ਇਹਦਾ ਵੀ ਦਿਨ ਕਿੰਨੇ ਲੈ ਜੂ ਪਹਿਲਾਂ ਦੱਸੀਏ।
ਭਾਜੀ ਦਿਨ ਲੈ ਜੂ ਹਫਤਾ ਵੱਛੀ ਅਜੇ।
ਕੱਦ ਕਾਠ ਪੂਰਾ ਵੱਡਾ, ਇੱਕ ਹਫਤਾ ਲੈ ਜੂ।
ਹਾਂ
ਤੇ ਦੁੱਧ ਕਿੰਨੇ ਵਾਲੀ ਆ ਇਹ?
ਵੀਰੇ ਚਾਲੀ ਪਲੱਸ ਰਹੂਗੀ, ਜੇ ਐਡੀ ਗਾਂ ਨੇ ਵੀਹ ਕਿਲੋ ਦੁੱਧ ਟਾਈਮ ਦਾ ਨਾ ਦਿੱਤਾ ਤੇ ਕਿੰਨੇ ਦੇਣਾ।
ਬਾਕੀ ਕੱਦ ਕਾਠ ਤੁਸੀਂ ਆਪ ਚੈੱਕ ਕਰ ਲਓ।
ਦੇਖ ਦੇਖ
ਆਹ ਵੇਖੋ ਜੀ, ਪੂਰੀ ਨਿੱਗਰ, ਪੂਰੀ ਕੈਮ, ਹਵਾਨਾ ਚੈੱਕ ਕਰ ਲਓ ਜੀ। ਆਈਡੀਆ ਤੁਸੀਂ ਆਪੇ ਲਾ ਲਓ ਵੀ ਜਿੰਨਾ ਵੀਰ ਦੁੱਧ ਦੱਸਦਾ ਚਵਾਊਗੀ ਕਿ ਨਹੀਂ ਚਵਾਊਗੀ। ਜਿੱਡਾ ਜਿੱਡਾ ਵੱਡਾ ਹਵਾਨਾ ਲਈ ਫਿਰਦੀ, ਅਜੇ ਤਿਆਰ ਨਹੀਂ ਹੋਇਆ।
ਵੱਧ ਚਵਾਊਗੀ, ਘੱਟ ਨਹੀਂ ਚਵਾਉਂਦੀ ਭਾਜੀ।
ਜਿੱਦਣ ਤਿਆਰ ਹੋ ਗਈ ਉਦਣ ਪਰਾਲੀ ਸੁੱਟ ਕੇ ਸੋਣੀ ਪੈਣੀ ਆ।
ਚਮਕ ਵੇਖੋ ਵੱਛੀ ਦੀ,
ਘੁਮਾਇਓ ਭਾਜੀ ਇੱਕ ਨਾ ਇਹਨੂੰ, ਇੱਧਰ ਨੂੰ ਘੁਮਾਇਓ। ਆਹ ਵੇਖੋ, ਕਰੋ ਚੈੱਕ, ਬਹੁਤ ਸੋਹਣੀ। ਲੈ ਜਾਓ, ਮੋੜ ਲਓ। ਬਾਕੀ ਪੂਰੀ ਨਿੱਗਰ ਆ, ਕੈਮ ਆ, ਕਿਸੇ ਬੰਨੇ ਲਿੱਸੀ ਨਹੀਂ ਗੀ, ਖੁੰਝੀ ਨਹੀਂ ਗੀ, ਵੱਡੀ ਆ ਜੀ।
ਚਮਕ ਬਹੁਤ ਜ਼ਿਆਦੀ ਭਾਜੀ।
ਬਾਕੀ ਚਾਲੀ ਕਿਲੋ ਦੁੱਧ ਭਰੂਗੀ ਜਦੋਂ ਸੂਗੀ ਇਹ। ਤਾਂ ਹਵਾਨੇ ਦੇ ਨਾੜਾਂ ਤੁਹਾਨੂੰ ਦਿਖਾਉਨੇ ਆ।
ਭਾਜੀ ਗੂਠੇ ਨਾਲ ਮੋਟੀਆਂ ਸਾਈਡਾਂ ਦੇ।
ਆਹ ਵੇਖੋ, ਨਾੜਾਂ ਚੈੱਕ ਕਰੋ ਹਵਾਨੇ ਦੇ, ਕਿੱਡੀਆਂ ਮੋਟੀਆਂ ਮੋਟੀਆਂ ਨਾੜਾਂ, ਠੰਡੀ ਧੀਰੀ। ਆਹ ਵੇਖੋ ਜੀ,
ਵੇਖੋ
ਕਰੋ ਚੈੱਕ। ਤੇ ਇਹਦਾ ਭਾਜੀ ਸੂਆ ਕਿੰਨਵਾਂ ਆਊਗਾ ਜੀ?
ਸੂਆ ਵੀਰੇ ਦੂਜਾ ਇਹਦਾ, ਦੂਜਾ ਸੂਆ, ਛਿੱਗੀ ਆ
ਦੂਜਾ ਸੂਆ। ਠੀਕ ਆ ਜੀ, ਸਹੀ ਆ। ਤੇ ਚਾਲੀ ਕਿਲੋ ਦੁੱਧ ਭਰੂਗੀ ਐਰਕਾ ਕਿ ਵੱਧ ਭਰੂਗੀ?
ਭਾਜੀ। ਵੱਧ ਦੇ ਸਕਦੀ ਪਰ ਚਾਲੀ ਕਿਲੋ ਦੀ ਤਾਂ ਗਾਰੰਟੀ ਵੀ ਦੇ ਦਾਂ,
ਚਾਲੀ ਕਿਲੋ ਚਵਾਇਆ ਵਾ ਐਰਕਾ, ਵੱਧ ਭਰੂਗੀ।
ਵੱਧ ਭਰੂਗੀ।
ਠੀਕ ਆ।
ਹਾਂ, ਪਰ ਆਪਾਂ ਚਾਲੀ ਕਹਿੰਦੇ, ਚਾਲੀ ਦਾ ਮਾਮੂਲੀ ਆ ਨਾ।
ਬਾਕੀ ਚਾਲੀ ਦੇ ਹਿਸਾਬ ਨਾਲ ਲੈ ਲੇ ਕੋਈ, ਹਨਾ।
ਹਾਂ ਹਾਂ,
ਠੀਕ ਆ। ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਕਰ ਲਈਏ ਡੇਢ ਮੈਂ
ਜੈ ਜੈ ਕਰੀਏ ਆਪਾਂ, ਵੇਚ ਦਈਏ।
ਜਾਇਜ਼ ਆ, ਸਵਾ ਕਰ ਲਈਏ,
ਉਹ ਚੋਂ ਮਾਣ ਤਾਣ ਕਿੰਨਾ ਕਰੋਗੇ?
ਸਵਾ ਚੋਂ ਵੀ ਪੰਦਰਾਂ ਹਜ਼ਾਰ ਦਾ ਮਾਨਤਾਨ, ਇੱਕ ਦਸ ਦੀ ਗਾਂ ਦੇ ਦਿਆਂਗੇ।
ਇੱਕ ਦਸ ਦੀ
ਜੇ ਹੁਣ ਵੀ ਕੋਈ ਕਵੇ ਮਹਿੰਗੀ ਆ ਤਾਂ ਦੱਸੋ, ਇੱਕ ਦਸ ਚੋਂ ਛੋਟ ਕਰ ਦਿਆਂਗੇ।
ਮੌਕੇ ਤੇ ਛੋੜ ਹੋ ਜੂਗੀ। ਆਹ ਵੇਖੋ, ਬਾਕੀ ਇੱਕ ਵਾਰ ਫੇਸ ਫੂਸ ਵੇ ਵੇਖ ਲਓ, ਬੜੀ ਚੰਗੀ ਸੋਹਣੀ ਸੁਨੱਖੀ ਪੂਰੀ ਆ, ਕੈਮ ਆ, ਥਣ ਬੜਾ ਸੋਹਣਾ ਲੱਗਿਆ ਜੀ।
ਵੇਖੋ ਬੱਚੀ, ਮੰਗਣ ਨੂੰ ਲੋਕ ਢਾਈ ਢਾਈ ਮੰਗੀ ਜਾਂਦੇ ਭਿੰਡਰ ਸਾਹਿਬ, ਇੱਕ ਦਸ ਚੋਂ ਛੋਟ ਕਰ ਦਾਂਗੇ।
ਹਾਂਜੀ ਹਾਂਜੀ ਹਾਂਜੀ, ਛੋੜ ਕਰ ਦਿਓ।
ਹੋਰ ਦੱਸ।
ਤੇ ਥਣਾ ਥੁਣਾ ਦੀ ਓਕੇ ਆ
ਮੈਂ ਕਿਹਾ ਵੀਰੇ ਆਪਣੀ ਤਸੱਲੀ ਕਰਕੇ ਖੜਿਆ, ਆਪਾਂ ਤਸੱਲੀ ਕਰਕੇ ਲਿਆਂਦੀ ਆ।
ਜੀ? ਠੀਕ ਆ ਜੀ, ਸਹੀ ਆ।
ਹਾਂ
ਤੇ ਅਗਲੀ ਆ ਜਿਹੜੀ
ਹਾਂਜੀ, ਇਹ ਵੀ ਗੱਭਣ ਜੀ।
ਇਹ ਗੱਭਣ ਆ ਗਈ ਹੈ ਜੀ, ਇਹ ਵੀ ਫਾਰਮ ਵਾਲੀ ਆ।
ਹਾਂ, ਇਹ ਵੀ ਫਾਰਮ ਚੋਂ ਲਈ ਆ ਬੱਚੀ।
ਬਾਕੀ ਇਹ ਵੀ ਸੋਹਣੀ ਆ, ਪ੍ਰਿੰਟ ਇਹਦਾ ਵੀ ਚੰਗਾ, ਵੇਖੋ ਕੱਦ ਕਾਠ ਇਹਦਾ ਵੀ ਸੋਹਣਾ ਵਾ, ਪੂਰੀ ਕੈਮ ਆ ਜੀ। ਇਹਦਾ ਸੂਆ ਕਿੰਨਵਾਂ ਜੀ?
ਸੂਆ ਵੀਰੇ ਦੂਜਾ ਇਹਦਾ ਵੀ।
ਦੂਜਾ ਸੂਆ। ਆਹ ਵੇਖੋ ਜੀ, ਪੂਰੀ ਬਰੀਡ ਵਾਲੀ ਆ ਜੀ।
ਠੰਡੀਆਂ ਸੀਲ ਆ ਭਿੰਡਰ ਸਾਹਿਬ, ਆਪਾਂ ਉਹੋ ਜਿਹਾ ਡੰਗਰ ਨਹੀਂ ਕੋਈ ਵੀ ਇੱਕ ਵੀ। ਐਦਾਂ ਥੱਲੇ ਬਹਿ ਜਾਓ, ਵੱਛੀ ਹਿੱਲੂ ਨਾ।
ਹਾਂਜੀ ਹਾਂਜੀ, ਠੀਕ ਆ
ਆ ਬਸ ਇਹ ਝੱਬੂ ਦੀ ਔਲ ਕਰਦੀ ਖੁੱਲੀ ਆਈ ਫਾਰਮ ਚੋਂ।
ਠੀਕ ਆ। ਥੋੜਾ ਸਾਡੇ ਤੋਂ ਕਈ ਨਾ ਪਸ਼ੂ ਡਰ ਜਾਂਦਾ ਵਾ। ਆਹ ਵੇਖੋ ਜੀ, ਕਰੋ ਚੈੱਕ, ਕੈਮ ਆ। ਇਹਦੇ ਦਿਨ ਕਿੰਨੇ ਕੁ ਰਹਿੰਦੇ ਆ ਜੀ?
ਇਹਦੇ ਦਿਨ ਦਸ ਲੈ ਜਾਣੇ ਵਹਿੜ ਨੇ।
ਦਸ ਦਿਨ ਲੈ ਜਾਣਗੇ, ਲੈ ਜੂਗੀ ਇਹਦੇ ਤੇ। ਹਵਾਨਾ ਇਹਨੇ ਵੀ ਪੂਰਾ ਐ ਗੜਵਾਂ ਤਿਆਰ ਕਰਨਾ। ਥਣ ਇਹਦਾ ਵੀ ਚੰਗਾ ਸੋਹਣਾ ਮੁੱਠੀ ਦੀ ਜਵਾਲ ਵਾਲਾ।
ਮੈਂ ਕਹਿੰਦਾ ਭਾਜੀ ਐਦਾਂ ਥੱਲੇ ਬਹਿ ਜਾ।
ਆਹ ਵੇਖੋ ਜੀ, ਕਰੋ ਚੈੱਕ, ਢਿੱਲਾਂ ਢੁੱਲਾਂ ਜੇ ਚੰਗੀ ਆ।
ਵੇਖਿਓ ਬੱਚੀ ਢਿੱਲਾਂ ਕਿੱਡੀਆਂ ਵਾ। ਸਿਰਫ ਝੱਬੂ ਦਾ ਤਾਂ ਕਰਦੀ ਆ ਵੀ ਖੁੱਲੀ ਆਈ ਫਾਰਮ ਚੋਂ, ਉਦਾਂ ਭਾਵੇਂ ਥੱਲੇ ਬਹਿ ਜਾਓ, ਇਹੋ ਜੀ ਨਹੀਂ ਗੀ।
ਠੀਕ ਹੈ ਜੀ, ਖੁੱਲੀ ਰਹੀ ਆ।
ਲਓ
ਆਹ ਵੇਖੋ, ਕਰੋ ਚੈੱਕ, ਬਾਕੀ ਵੱਡੀ ਪੂਰੀ ਆ। ਠੀਕ ਹੈ ਜੀ। ਦੁੱਧ ਇਹ ਕਿੰਨਾ ਕੁ ਚਵਾ ਜੂਗੀ ਜੀ?
ਭਾਜੀ ਦੁੱਧ ਜ਼ਿਆਦਾ ਨਹੀਂ, ਪੰਜੀ ਛੱਬੀ ਕਿਲੋ ਆਰਾਮ ਨਾਲ ਪਾਊਗੀ।
ਅੱਛਾ, ਪੰਜੀ ਛੱਬੀ ਕਿਲੋ,
ਹਾਂ ਅਸੀਂ ਕਹਿ ਦਈਏ ਤੀਹ ਤੋਂ ਬਾਹਰ ਦੇਈ ਜਾਊਗੀ, ਪੰਜੀ ਛੱਬੀ ਤੇ ਆਰਾਮ ਨਾਲ ਦੇਣਾ ਚਾਹੀਦਾ।
ਪੰਜੀ ਕਿਲੋ, ਪੰਜੀ ਛੱਬੀ ਕਿਲੋ ਦੁੱਧ ਬਹੁਤ ਹੁੰਦਾ ਵਾ।
ਹਾਂਜੀ,
ਹਾਂਜੀ, ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੈਂ ਤਾਂ ਕਰ ਦਈਏ ਪਚਾਸੀ ਜਾਇਜ਼ ਆ।
ਮਾਣ ਮਾਣ ਤਾਣ ਕਿੰਨਾ ਕਰੋਗੇ?
ਹਾਂ ਨਾ ਹੀ ਪਝੱਤਰ ਹਜ਼ਾਰ ਦੀ ਦੇ ਦਿਆਂਗੇ, ਕਰ ਦਾਂਗੇ।
ਹਾਂਜੀ, ਛੋੜ ਕਰ ਦੋਗੇ ਮੌਕੇ ਤੇ? ਠੀਕ ਆ, ਬਾਕੀ ਫੋਨ ਕਰੇ ਕੋਈ ਵੀ।
ਹਾਂ, ਪਝੱਤਰ ਹਜ਼ਾਰ ਚੋਂ ਛੋੜ ਕਰ ਦਾਂਗੇ। ਵੇਖੋ ਕਿੱਡੀ ਗਾਂ, ਬਿਲਕੁਲ ਜਾਇਜ਼ ਮੁੱਲ ਆ ਸਾਰੇ।
ਮੁੱਲ ਵੇਖ ਲਓ ਜੀ, ਬਿਲਕੁਲ ਜਾਇਜ਼ ਕੀਤੇ ਭਾਈ ਨੇ, ਸੋਹਣੀ ਸੁਨੱਖੀ ਪੂਰੀ ਆ ਵੀ। ਆਹ ਵੇਖੋ ਜੀ, ਅੱਗੇ ਚੈੱਕ ਕਰੋ, ਗੱਬਣ ਵਸ਼ੀ।
ਗੱਭਣ ਵੱਛੀ ਭਾਜੀ, ਕਿਆ ਸੀਲੀਆਂ ਲੋ ਇੱਕ ਵੀ ਪਹੂ ਆਪਣਾ ਇਦਾਂ ਦਾ ਨਹੀਂ ਅੱਜ। ਵੇਖੋ ਲਓ, ਜਿਹੜੀ ਮਰਜ਼ੀ ਥੱਲੇ ਬਹਿ ਜਾ।
ਆਹ ਵੇਖੋ, ਕਰੋ ਚੈੱਕ, ਠੰਡੀ ਤੇਰੀ। ਇਹਦਾ ਸੂਆ ਕਿੰਨਵਾਂ ਜੀ?
ਇਹਦਾ ਦੂਜਾ ਸੂਆ
ਹਵਾਨਾ ਇਹਦਾ ਚੈੱਕ ਕਰੋ ਕਿੱਡਾ ਸੋਹਣਾ ਐ, ਨਰਮ ਜਿਹਾ ਹਵਾਨਾ, ਕੂਲਾ ਆ ਥਣ ਜੀ।
ਵੇਖ, ਇਹ ਥਾਣ ਵੇਖੋ ਕਿੱਡਾ ਵਧੀਆ, ਅਜੇ ਢਿੱਲਾਂ ਵੇਖੋ ਭਾਜੀ। ਹਾਂ
ਥਣ ਦੀ ਕੁਆਲਿਟੀ ਵੀ ਚੰਗੀ ਤੇ ਬਰੀਡ ਪੂਰੀ ਆ। ਬਾਕੀ ਸੋਹਣੀ ਸੁਨੱਖੀ ਤੇ ਦੁੱਧ ਵੀ ਚੰਗਾ ਚੋਣਾ ਇਹਨੇ। ਆਹ ਵੇਖੋ ਜੀ, ਕੱਦ ਕਾਠ ਪੂਰਾ ਵੱਡਾ, ਹਵਾਨਾ ਦਾ ਗੁਲਾਬੀ ਹੋ ਜਾਣਾ ਮੈਨੂੰ ਯਾਦ ਆ, ਜਿੱਦਣ ਜਿੱਦਾਂ ਜਿੱਦਾਂ ਤਿਆਰ ਹੁੰਦੀ ਗਈ ਲਾਲ ਹੋ ਜਾਣਾ।
ਹਾਂਜੀ,
ਆਹ ਵੇਖੋ ਜੀ, ਕੱਦ ਇਹਦਾ ਵੀ ਸੋਹਣਾ।
ਠੰਡੀ ਸੀਲ ਇਹ ਵੀ ਬੜੀ ਆ, ਜਿੱਥੇ ਮਰਜ਼ੀ ਭਾਜੀ ਰੱਸਾ ਸੁੱਟ ਕੇ ਇਦਾਂ ਥੱਲੇ ਬਹਿ ਜਾ।
ਠੀਕ ਆ, ਸੂਆ ਦੂਜਾ ਸੂਣਾ ਇਹਨੇ।
ਵੇਖ
ਦਿਨ ਕਿੰਨੇ ਕੁ ਇਹਦੇ ਰਹਿੰਦੇ ਆ?
ਦਿਨ ਭਾਜੀ ਲੈ ਜੂ ਸੱਤ ਅੱਠ ਦਿਨ ਵੈੜ।
ਸੱਤ ਅੱਠ ਦਿਨ ਲੈ ਜਾਊਗੀ।
ਹਾਂਜੀ,
ਠੀਕ ਆ ਜੀ। ਆਹ ਵੇਖੋ, ਕੁਆਲਿਟੀ ਕਰੋ ਚੈੱਕ। ਥਣ ਜਿਹੜਾ ਲੱਗਾ ਬੜਾ ਸੋਹਣਾ ਲੱਗਾ ਜੀ ਇਹਨੂੰ ਵੀ, ਥਣ ਦੀ ਕੁਆਲਿਟੀ ਚੰਗੀ ਹੈ। ਕਰੋ ਚੈੱਕ।
ਤੇ ਇਹ ਕਿ ਭਾਜੀ ਦੁੱਧ ਕਿੰਨਾ ਕੁ ਚਵਾਊ?
ਲਓ ਭਾਈ। ਭਾਜੀ ਇਹਨੇ ਦੁੱਧ ਬਾਈ ਤੇਈ ਕਿਲੋ ਵੱਛੀ ਨੇ ਆਰਾਮ ਨਾਲ ਦੇਈ ਜਾਣਾ।
ਠੀਕ ਹੈ ਜੀ। ਤੇ ਇਹਦਾ ਮੁੱਲ
ਮੁੱਲ ਤੁਸੀਂ ਕਰ ਦੋ, ਮੈਂ ਇਹਨਾਂ ਨੂੰ ਜਾਇਜ਼ ਪਝੱਤਰ ਕਰ ਦਈਏ?
ਜਾਇਜ਼ ਜਾਇਜ਼ ਕਰ ਦਈਏ ਇੱਕ ਵਾਰ। ਹਾਂਜੀ। ਨਹੀਂ, ਜਾਇਜ਼ ਜਾਇਜ਼ ਕਰੀਏ, ਮਾਣ ਤਾਣ ਕਰੀਏ ਪਝੱਤਰ ਚ।
ਇੱਕੋ ਗੱਲ, ਪੈਂਹਠ ਹਜ਼ਾਰ ਚੋਂ ਛੋਟ ਕਰ ਦਾਂਗੇ, ਹੋਰ ਦੱਸੋ।
ਹਾਂਜੀ। ਖੁੱਲੀ ਹੋ ਜਾਊਗੀ ਹਿਸਾਬ ਨਾਲ?
ਮੈਂ ਜਾਇਜ਼ ਚੌਂਹਠ ਦੀ ਛੱਡ ਦਿਆਂਗੇ, ਹੋਰ ਦੱਸੋ।
ਲਓ ਜੀ, ਹਜ਼ਾਰ ਹੋਰ ਘਟ ਗਿਆ ਜੇ।
ਹੁਣ ਇਹ ਇਹ ਤੋਂ ਸਸਤੀ ਕਿੱਥੋਂ ਦੇ ਦਈਏ?
ਬਾਕੀ ਸੋਹਣੀ ਸੁਨੱਖੀ ਪੂਰੀ ਆ, ਕੋਈ ਕਮੀ ਨਹੀਂ ਹੈਗੀ।
ਵੇਖ,
ਆਹ ਵੇਖੋ ਜੀ, ਕੁਆਲਿਟੀ ਚੈੱਕ ਕਰ ਲਓ ਜੀ।
ਸੀਲੀਆਂ ਵੱਲੋਂ ਤੇ ਭਿੰਡਰ ਸਾਹਿਬ ਕੋਈ ਭਾਵੇਂ ਨਿਆਣਾ ਥੱਲੇ ਬੈਠਾ ਰਵੇ ਤੇ ਚੌਂਹਠ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ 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 ਚੌਂਹਠ ਹਜ਼ਾਰ ਚੋਂ ਮੌਕੇ ਤੇ ਛੋੜ ਹੋ ਜੂਗੀ ਥੋੜੀ ਬਹੁਤੀ, ਫੋਨ ਲਾਇਓ। ਤੇ ਹੁਣ ਆਪਾਂ ਲਾਸਟ ਪੀਸ ਦਿਖਾਉਣਾ ਤੁਹਾਨੂੰ, ਜਰਸੀ ਵਸ਼ੀ, ਕਰੋ ਚੈੱਕ। ਅਜੇ ਦੁੱਧ ਵਾਲੇ ਦੰਦ ਆ,
ਵੀਰੇ ਸੋਲਾਂ ਮਹੀਨਿਆਂ ਦਾ ਬੱਚਾ ਆ।
ਬੱਚੀ ਆ ਗਏ ਅਜੇ,
ਹਾਂਜੀ, ਸੋਲਾਂ ਮਹੀਨਿਆਂ ਦਾ ਬੱਚਾ ਵਾ, ਦੁੱਧ ਦੇ ਦੰਦ ਆ ਸਾਰੇ। ਇੱਕ ਤਰੀਕ ਦਾ ਇਹਨੂੰ ਛੇਵਾਂ ਮਹੀਨਾ ਲੱਗ ਗਿਆ ਜੀ। ਗਾਂ ਗੱਭਣ, ਥੱਲਿਓਂ ਦਿਖਾ ਲਓ ਵੀ ਵੱਛੀ ਕਿੱਦਾਂ ਦੀ ਆ।
ਛੇਵਾਂ ਮਹੀਨਾ ਲੱਗ ਗਿਆ। ਤੇ ਬਾਕੀ ਬਰੀਕੀਆਂ ਤੁਹਾਨੂੰ ਦਿਖਾਉਣੇ ਆ ਵੀ ਪਿਓਰ ਜਰਸੀ ਜਿਹਨੂੰ ਕਹਿੰਦੇ ਨਾ, ਪੰਜਾਬ ਵਾਲੀ ਪਿਓਰ ਜਰਸੀ।
ਬੋਦੀ ਵਾਲੀ ਜਰਸੀ ਆ, ਵੇਖੋ।
ਆਹ ਵੇਖੋ, ਹਵਾਨਾ ਚੈੱਕ ਕਰੋ, ਹੁਣੇ ਫੁੱਟ ਆਈ ਆ ਥਣੀ ਇਹਦੀ ਕਿੱਡੀ ਸੋਹਣੀ। ਪੰਜਵਾਂ ਮਹੀਨਾ ਪੂਰਾ ਹੋ ਗਿਆ, ਛੇਵਾਂ ਲੱਗ ਗਿਆ ਵਾ, ਛੇਵਾਂ ਲੱਗ ਗਿਆ ਵਾ।
ਪੰਜ ਪੂਰੇ ਹੋ ਗਏ, ਛੇਵਾਂ ਲੱਗ ਗਿਆ ਇੱਕ ਤਰੀਕ ਦਾ।
ਤੇ ਨਸਲ ਚੈੱਕ ਕਰ ਲਓ ਇੱਕ ਵਾਰ, ਜਿਹੜੇ ਜਰਸੀਆਂ ਭੈਣ ਭਰਾ ਰੱਖਦੇ ਆ ਉਹਨਾਂ ਲਈ ਇਹ ਗਿਫਟ ਆ ਇੱਕ ਬੋਦੀ ਵਾਲੀ।
ਦੇਖੋ ਫਿਰ ਬੱਚੀ
ਆਹ ਵੇਖੋ, ਆਹ ਵੇਖੋ ਜੀ,
ਪਲੀ ਆ ਭਾਜੀ ਦੁੱਧ ਦੀ।
ਪੰਜਾਂ ਪੰਜ ਮਹੀਨੇ ਪੂਰੇ ਤੇ ਛੇਵਾਂ ਲੱਗ ਗਿਆ।
ਆ ਛੇਵਾਂ ਲੱਗ ਗਿਆ।
ਕਰੋ ਚੈੱਕ, ਨੱਚਦੀ ਹੈ ਕਿ ਅਜੇ ਪੂਰਾ ਦਿਖਾਉਂਦੀ ਆ ਵੀ ਮੈਂ ਅਜੇ।
ਲਓ ਇਹਨੂੰ ਤੋੜ ਦਿੰਦੇ ਛਾਂ। ਦੁੱਧ ਪੀਤਾ ਦੱਸਦੀ ਆ ਭਾਜੀ।
ਹਾਂਜੀ
ਦੇਖੋ ਸੀਲ ਵੱਲੋਂ ਨਹੀਂ, ਸੀਲੀਆਂ ਬਹੁਤ ਬੱਚੀ ਕੋ, ਬਸ ਉਹ ਥੋੜਾ ਡਰਦੀ ਆ ਆਪਣੇ ਤੋਂ।
ਜੀ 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 ਜੀ। ਆਹ ਵੇਖੋ, ਝੱਬੂ ਦੀ ਔਲ ਕਰਦੀ ਲੱਗਦਾ।
ਹਾਂ, ਝੱਬੂ ਦੀ ਵੀ ਔਲ ਕਰਦੀ ਆ ਨਾ, ਪਟਾ ਪਿਆ ਸੀਗਾ ਗਲ 'ਚ।
ਹਾਂਜੀ। ਤੇ ਬਾਕੀ ਚੰਗੀ ਤਿਆਰ ਹੋਣਾ, ਪੰਜ ਮਹੀਨਿਆਂ ਦੇ ਵਿੱਚ ਇੰਨੀ ਥਣੀ ਫੁੱਟ ਆਈ ਆ ਤੇ ਗਾਂ ਅਜੇ ਟਾਈਮ ਰਹਿੰਦਾ ਇਹਦਾ, ਤੇ ਚੰਗੀ ਤਿਆਰ ਹੋਣੀ ਆ ਤੇ ਕਿਸੇ ਭੈਣ ਭਰਾ ਨੇ ਸਾਂਭਣ ਵਾਲੇ ਨੇ ਖੜਨੀ ਆ।
ਦੇਖ ਦੇਖੋ
ਆਹ ਵੇਖੋ ਜੀ, ਕਰੋ ਚੈੱਕ। ਠੀਕ ਆ। ਤੇ ਇਹਦੀ ਮਾਂ ਦਾ ਕੋਈ ਰਿਕਾਰਡ ਹੈਗਾ ਵੀਰ ਜੀ?
ਭਾਜੀ, ਇਹਦੀ ਮਾਂ ਦਾ ਰਿਕਾਰਡ ਪੱਚੀ ਛੱਬੀ ਕਿਲੋ ਦਾ ਵਾ।
ਠੀਕ ਆ,
ਇਹਨੂੰ ਅੱਗੇ ਗਾੜੀ ਜੈਗ ਦਾ ਸੈਕਸੀ ਮਨ ਲੱਗਾ ਬੱਚੀ ਨੂੰ।
ਠੀਕ ਆ, ਠੀਕ ਆ ਜੀ। ਤੇ ਇਹਦਾ ਆਪਾਂ ਮੁੱਲ ਕਿੰਨਾ ਕਰਾਂਗੇ?
ਮੈਂ ਨਾ ਫੋਨ ਤੇ ਰੱਖੀਏ ਇਹਦਾ ਕਿ ਦੱਸ ਦਈਏ?
ਫੋਨ ਤੇ ਕਰ ਲਿਓ, ਨਹੀਂ ਫੋਨ ਤੇ ਕਰ ਲਿਓ ਭਾਵੇਂ।
ਦੱਸ ਦੋ, ਪਤਾ ਕੀ ਆ, ਫੇ ਅਗਲਾ ਕਹਿੰਦਾ ਯਾਰ ਤੁਸੀਂ ਮੁੱਲ ਨਹੀਂ ਦੱਸੇ, ਦੱਸ ਦਿਓ।
ਹਾਂਜੀ ਦੱਸੋ।
ਹਾਂ ਨਾ ਭਾਜੀ, ਪੰਜਾਹ ਹਜ਼ਾਰ ਦੀ ਵੱਛੀ ਦੇ ਦਿਆਂਗੇ, ਤੀਹ ਦਾ ਤੇ ਦੁੱਧ ਪੀ ਆਈ ਆ ਮਾਲਕ ਦਾ।
ਛੋ ਇਹ ਤਾਂ ਗੱਲ ਹੈਗੀ, ਦੁੱਧ ਪੀਤਾ ਵਾ ਤਾਂ ਹੀ ਇਹ ਖੀਰੀ ਆ ਜੇ ਹਨਾ।
ਹਾਂਜੀ, ਦੋ ਹਜ਼ਾਰ ਛੋਟ ਕਰ ਦਿਆਂਗੇ ਭਾਜੀ, ਅੜਤਾਲੀ ਹਜ਼ਾਰ ਦੀ ਵੱਛੀ ਦੇ ਦਿਆਂਗੇ।
ਅੜਤਾਲੀ ਹਜ਼ਾਰ ਦੀ। ਠੀਕ ਆ।
ਹਾਂ
ਬਾਕੀ ਫੋਨ ਕਰੇ ਜਿਹਨੂੰ ਪਸੰਦ ਹੋਵੇ।
ਹਾਂਜੀ,
ਇਹ ਇੱਕ ਸੋਹਣੀ ਸੁਨੱਖੀ ਪੂਰੀ ਹੈ, ਸੋਹਣੀ ਵੱਲੋਂ ਕਮੀ ਕੋਈ ਨੀ ਗੀ। ਇਹਨੇ ਅਜੇ ਵੱਡੀ ਹੋਣਾ, ਕੱਦ ਕੱਢਣਾ ਅਜੇ ਹੋਰ ਹਨਾ, ਅਜੇ ਕੱਦ ਕੱਢਣਾ ਵਾ।
ਕੱਦ ਤੇ ਬਹੁਤ ਭਾਜੀ ਕੱਢੂਗੀ, ਅਜੇ ਸੋਲਾਂ ਮਹੀਨਿਆਂ ਦਾ ਬੱਚਾ ਸਾਰਾ, ਸੋਲਾਂ ਸਤਾਰਾਂ ਮਹੀਨਿਆਂ ਦੀ ਏਜ ਆ ਸਾਰੀ ਇਹਦੀ।
ਜੀ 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 ਬਿਲਕੁਲ ਬਿਲਕੁਲ ਜੀ, ਅਜੇ ਦੁੱਧ ਵਾਲੇ ਦੰਦ ਆ ਤੇ ਸੋਹਣੀ ਪੂਰੀ।
ਹਾਂਜੀ, ਦੁੱਧ ਵਾਲੇ ਦੁੱਧ ਵਾਲੇ।
ਠੀਕ ਹੈ ਜੀ।
ਹਾਂਜੀ, ਬਸ ਭਾਜੀ ਠੀਕ ਹੈ।
ਕਰਨੀ ਭਾਜੀ ਕੋਈ ਗੱਲਬਾਤ ਹੋਰ? ਠੀਕ ਹੈ ਜੀ। ਤੇ ਬਾਕੀ ਆ ਕੇ ਆਪਣੀ ਤਸੱਲੀ ਕਰ ਲਿਓ, ਆਹ ਵੇਖੋ ਜੀ, ਬਹੁਤ ਹੀ ਸੋਹਣੀਆਂ ਸੁਨੱਖੀਆਂ ਵਹਿੜਾਂ ਦਿਖਾਈਆਂ ਤੁਹਾਨੂੰ। ਇੱਕੇ ਘਰੋਂ ਤੁਹਾਨੂੰ ਟੌਪ ਦੀਆਂ ਵਹਿੜਾਂ ਮਿਲ ਜਾਣੀਆਂ ਸਾਰੀਆਂ। ਆ ਕੇ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਨੂੰ ਕਰ ਦਿਓ ਸ਼ੇਅਰ। ਭਾਜੀ, ਉਹ ਜਰਸੀ ਆਪਣੀ ਚੈੱਕ ਪਾਸ ਹੈ ਸੱਚਾ? ਇਹ ਚੀਜ਼ ਆਪਾਂ ਪੁੱਛੀ ਨਹੀਂ।
ਚੈੱਕ ਪਾਸ ਭਾਜੀ, ਕੋਈ ਆਪਣਾ ਭਾਵੇਂ ਡਾਕਟਰ ਲੈ ਕੇ ਆਵੇ, ਚੈੱਕ ਪਾਸ ਆ।
ਹਾਂ, ਠੀਕ ਹੈ ਜੀ, ਕਿਉਂ ਇਹ ਚੀਜ਼ ਆਪਾਂ ਪੁੱਛੀ ਨਹੀਂ ਗਈ ਜੀ।
ਹਾਂ ਹਾਂਜੀ ਹਾਂਜੀ,
ਤੇ ਆਪਣੀ ਤਸੱਲੀ ਕਰ ਲਿਓ ਜੀ, ਵੀਡੀਓ ਕਰ ਦਿਓ ਸ਼ੇਅਰ ਕਰ ਦਿਓ।
ਆਪਣੀ ਤਸੱਲੀ ਕਰ ਲੈ ਕੋਈ।
ਧੰਨਵਾਦ ਜੀ।